ਕਹਿੰਦੇ ਸੀਗੇ ਕਿ ਸੰਗਰੂਰ ਰਾਜਧਾਨੀ ਆ ਆਮ ਆਦਮੀ ਦੀ ਤੇ ਘਰਾਚੋਂ ਅੱਗੇ ਸੰਗਰੂਰ ਦੀ ਰਾਜਧਾਨੀ ਆ। ਇੱਥੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ ਜਿਹੜੇ ਭਗਵੰਤ ਮਾਨ ਦੇ ਚੌਵੀ ਘੰਟੇ ਨਾਲ ਰਹਿੰਦੇ ਨੇ। ਪਰ ਮੈਂ ਘਰਾਚੋਂ ਨੂੰ ਹੀ ਪੁੱਛਿਆ, ਮੇਰੇ ਕੋਲ ਖੜੇ ਸਾਰੇ ਪਿੰਡ ਵਾਲੇ, ਘਰਾਚੋਂ ਪਿੰਡ ਵਿੱਚ ਪਿਛਲੇ ਦੋ ਸਾਲਾਂ ਵਿੱਚ ਸਿਰਫ ਇੱਕ ਕੰਮ ਕਰਾਇਆ ਕਿ ਪੀਣ ਵਾਲੀਆਂ ਪਾਈਪਾਂ ਦੀ ਇੱਕ ਲਾਈਨ ਵਿਛਾਈ ਆ, ਸਾਰੀ ਲੀਕ ਹੋਈ ਹੋਈ ਆ, ਸਾਰਾ ਪਿੰਡ ਪੱਟਿਆ ਹੋਇਆ ਵਾ। ਇਹਦੇ ਤੋਂ ਇਲਾਵਾ ਕੱਖ ਨਹੀਂ ਕੀਤਾ। ਮਗਰਲੇ ਪੰਜ ਸਾਲਾਂ 'ਚ ਢਾਈ ਕਰੋੜ ਦੇ ਕਰੀਬ ਇੰਟਰਲੌਕ ਟਾਈਲ ਤੇ ਗਲੀਆਂ ਬਣੀਆਂ ਨੇ ਔਰ ਇਹਦੇ ਨਾਲ ਨਾਲ ਇਹਨਾਂ ਨੇ ਪਿੰਡ ਦੇ ਵਿੱਚ ਹੌਸ- ਅ, ਸਕੂਲ ਵਾਸਤੇ ਪੈਸੇ ਖਰਚੇ ਪੰਚਾਇਤ ਨੇ। ਚਾਰ ਤੋਂ ਪੰਜ ਸੜਕਾਂ ਨਵੇਂ ਲਿੰਕ ਰੋਡਸ ਕ੍ਰੀਏਟ ਕਰੇ, ਚਾਰ ਤੋਂ ਪੰਜ, ਚਾਰ ਚਾਰ ਪੰਜ ਪੰਜ ਕਿਲੋਮੀਟਰ ਦੇ ਘਰਾਚੋਂ ਦੇ ਨਾਲ ਜੁੜਿਆ ਨੈਟਵਰਕ। ਇਸ ਕਰਕੇ ਮੈਂ ਘਰਾਚੋਂ 'ਚ ਸਿਰਫ ਇਹ ਕਿਹਾ ਕਿ ਤੁਸੀਂ ਇੱਥੇ ਦੇਖ ਲਓ ਬਦਲਾਵ ਕਿੰਨਾ ਹੈ। ਜੇ ਸੰਗਰੂਰ ਦੀ ਗੱਲ ਕਰ ਲਈਏ ਤੇ ਮਸਤੂਆਣਾ ਸਾਹਿਬ ਇੱਕ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖੜਾ। ਭਗਵੰਤ ਮਾਨ ਨੂੰ ਕਹੋ ਮੈਨੂੰ ਕੋਈ ਪੰਜ ਵੱਡੇ ਕੰਮ ਸੰਗਰੂਰ ਦੇ, ਜਿੱਦਾਂ ਵਿਜੇਂਦਰ ਸਿੰਗਲਾ ਨੇ ਅ, ਘਾਬਦਾਂ ਦੇ ਵਿੱਚ ਸੈਟਲਾਈਟ ਪੀਜੀਆਈ ਹਸਪੀਟਲ ਬਣਾਇਆ, ਇੱਕ ਅ, ਟਾਟਾ ਦਾ ਕੈਂਸਰ ਹਸਪੀਟਲ ਬਣਾਇਆ, ਸਟੇਡੀਅਮ ਬਣਾਇਆ, ਟ੍ਰੇਨਾਂ ਨਾਲ ਜੋੜਿਆ ਸੰਗਰੂਰ। ਕੋਈ ਪੰਜ ਵੱਡੇ ਕੰਮ ਮੈਨੂੰ ਭਗਵੰਤ ਮਾਨ ਗਿਣਾ ਦੇ। ਇੱਕ ਖੰਡ ਮਿਲ ਸੀ ਧੂਰੀ ਦੀ, ਉਹ ਵੀ ਬੰਦ ਹੋ ਗਈ। ਬਾਰਾਂ ਕਿ ਤੇਰਾਂ ਚੌਦਾਂ ਕਰੋੜ ਰੁਪਈਆ ਬਕਾਇਆ ਕਿਸਾਨਾਂ ਦਾ ਦੇਣ ਵਾਲਾ, ਉਹ ਨਹੀਂ ਲੈ ਕੇ ਦਿੱਤਾ। ਇੱਕ ਫਾਟਕ ਬਣਨਾ ਸੀ, ਰੇਲ ਓਵਰ ਬ੍ਰਿਜ ਬਣਨਾ ਸੀ, ਇੱਕ ਲਾਈਨ ਹੈ ਧੂਰੀ ਦੇ ਵਿੱਚ, ਉਹ ਨਹੀਂ ਬਣਾ ਸਕੇ। ਮੈਡੀਕਲ ਕਾਲਜ ਫੇਲ ਹੋ ਗਿਆ। ਇਸ ਕਰਕੇ ਔਰ ਚਾਰ ਮਿਨਿਸਟਰ ਨੇ ਇੱਥੇ, ਸ਼ਰਾਬ ਵਿਕ ਰਹੀ ਹੈ ਜਾਅਲੀ, ਹਰ ਕਿਸਮ ਦਾ ਮਾਫੀਆ ਫਿਰ ਰਿਹਾ। ਮੀਤ ਹੇਅਰ ਦੇ ਮੂੰਹੋਂ ਇੱਕ ਸ਼ਬਦ ਨਹੀਂ ਨਿਕਲਦਾ ਕਿ ਸਾਡੇ ਪੰਜਾਬ ਦੇ ਵਿੱਚ ਜਾਅਲੀ ਸ਼ਰਾਬ ਨਾਲ ਸੰਗਰੂਰ ਜ਼ਿਲ੍ਹੇ ਵਿੱਚ ਪੱਚੀ ਬੰਦੇ ਮਰ ਗਏ ਨੇ। ਇਹਨਾਂ ਦੇ ਇੱਥੋਂ ਜ਼ਿਲ੍ਹੇ ਦਾ ਇੱਕ ਪ੍ਰੀਤਮ ਸਿੰਘ ਕਿਸਾਨ ਮੰਡੇਰ ਪਿੰਡ ਦਾ, ਲੌਂਗੋਵਾਲ ਦਾ ਮਰ ਗਿਆ ਸੀ, ਉਹਦੇ ਘਰ ਨਹੀਂ ਗਏ। ਸ਼ੁਭਕਰਨ ਮਾਰਤਾ, ਸਿੱਧੂ ਮੂਸੇਵਾਲੇ ਦਾ ਇਨਸਾਫ ਨਹੀਂ ਹੋਇਆ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਹੋਇਆ। ਪਿਛਲੇ ਦੋ ਸਾਲਾਂ ਵਿੱਚ ਇੱਕ ਆਵਾਜ਼ ਨਹੀਂ ਉਠਾਈ, ਕਿਸੇ ਮੋਰਚੇ 'ਚ ਨਹੀਂ ਗਏ, ਕਿਤੇ ਮਦਦ ਨਹੀਂ ਕੀਤੀ। ਮੇਰੇ ਕੋਲ ਰਿਕਾਰਡ ਹੈ, ਜਿਵੇਂ ਕੱਲ੍ਹ ਧੂਰੀ ਦਿਖਾਤਾ। ਅ, ਇੱਕ ਪ੍ਰੋਗਰਾਮ ਰੱਖਿਆ ਸੀ ਜਿਹੜਾ ਅ, ਬਾਰ ਐਸੋਸੀਏਸ਼ਨ ਦਾ। ਇੱਕ ਰਾਤ ਪਹਿਲਾਂ ਇਹਨੂੰ ਮੈਂ ਫੋਨ ਕਰਨਾ ਸ਼ੁਰੂ ਕੀਤਾ, ਫੋਨ ਘੰਟੀ ਜਾਣ ਤੋਂ ਬਾਅਦ ਬੰਦ ਕਰਤਾ। ਇਹਨੂੰ ਮੁੜ ਕੇ ਤੜਕੇ ਮੈਂ ਸਵੇਰੇ ਲ- ਜਾਂ ਰਾਤ ਨੂੰ ਟੈਕਸਟ ਪਾਇਆ WhatsApp ਤੇ, ਡਿਲੀਵਰ ਹੋ ਗਿਆ, ਪੜ੍ਹ ਲਿਆ, ਫਿਰ ਵੀ ਵਾਪਸ ਨਹੀਂ ਕੀਤਾ। ਸਵੇਰੇ ਉੱਠ ਕੇ ਫਿਰ ਫੋਨ ਕੀਤਾ, ਚੱਲਦਾ ਸੀ, ਫੇਰ ਨਹੀਂ ਚੱਕਿਆ। ਅੱਠ ਵਜੇ ਕੀਤਾ, ਬਾਰਾਂ ਵਜੇ ਜਾਣਾ ਸੀਗਾ। ਇਹ ਬਹਾਨੇ ਸਾਜ਼ੀ ਆ। ਅਸਲ ਜਿਹੜੀ ਕੱਲ੍ਹ ਮੈਂ ਪ੍ਰੋ ਦੱਸਤੀ ਤੁਹਾਨੂੰ ਕਿ ਜਿਹੜਾ ਉਹਦੇ ਤੇ ਵਿਜੀਲੈਂਸ ਦੀ ਇਨਕੁਆਇਰੀ ਚੱਲ ਰਹੀ ਸੀ, ਉਹ ਘਬਰਾਇਆ ਹੋਇਆ ਸੀਗਾ, ਉਹ ਜੇਲ੍ਹ ਜਾਣ ਤੋਂ ਡਰਦਾ ਸੀਗਾ, ਉਹਨੇ ਆਪਣੇ ਆਪ ਨੂੰ ਸਰੈਂਡਰ ਕੀਤਾ ਵਾ। ਔਰ ਇਹਦੀ ਵਾਈਫ ਦੀ ਬੜੀ ਤੋਹੀਨ ਕੀਤੀ। ਇੱਕ ਕੁਮੇਲਾ ਸਿੰਘ ਫਿਰਦਾ ਹੁੰਦਾ ਸੀ ਇੱਕ ਆਮ ਆਦਮੀ ਦਾ, ਇਹਦੇ ਮਗਰ ਮਗਰ ਆਖੇ ਕੀ ਕਰਦਾ, ਟੈਂਪੂ ਚਾੜ੍ਹ ਕੇ ਆਖੇ ਇਹਦੀ ਸਪੀਡ ਚੈੱਕ ਕਰਦਾ।